ਲਓ ਜੀ, ਅੱਧ ਪਚੱਧ ਹੋ ਗਈ ਤਿਆਰ।
ਹਜੇ ਥੋੜੀ ਜਿਹੀ ਅਸੀਂ ਜੁਲਫਾਂ ਬਣਾਉਣੀ।
ਭਾਈ, ਮੇਰੇ ਜਵਾਕਾਂ ਦਾ ਚੌਕਾ। ਪਾਪਾ ਕਿੱਥੇ ਤੇਰਾ? ਦੇਖ, ਪਾਪਾ ਬਾਥਰੂਮ ਜਾ ਰਿਹਾ।
ਡਿੱਗ ਪਊ ਮੁੰਡਾ।
ਫੋਟੋ ਖਿੱਚਾਂ ਇੱਥੇ ਬਹਿ। ਹਾਂ, ਬਹਿ ਜਾ। ਰੁੜ੍ਹ ਨਾ ਜਾਵੇ ਟਾਇਰ। ਸ਼ੂਟ ਕਰਦੇ ਸੀ ਤੇ ਬਾਈ ਹੁਣੀ ਪਹੁੰਚੇ ਆ। ਭੈਣੇ, ਕੀ ਨਾਮ ਬਾਈ ਦਾ?
ਬਾਈ ਬਬਲੀ ਖੋਸਾ।
ਬਾਈ ਬਬਲੀ ਖੋਸਾ ਹੁਣੀ ਆਏ ਸੀਗੇ, ਨਾਲ ਸ਼ੂਟ ਕਰਦੇ ਅੱਜ। ਤੇ
ਕੀਰਤਮਾਨ।
ਕੀਰਤਮਾਨ।
ਸਤਿ ਸ਼੍ਰੀ ਅਕਾਲ।
ਬਾਈ ਹੋ ਰਿਹਾ ਅੱਜ ਤਿਆਰ ਸ਼ੂਟ ਲਈ।
ਬੰਦੇ ਬੁਰਾ ਕਰ ਰਹੇ ਆ।
ਸ਼ਾਟ ਲਈ ਹੋ ਰਿਹਾ ਰੈਡੀ ਬਾਈ। ਸ਼ੂਟ ਸ਼ੁਰੂ ਸੀਗਾ, ਬਸ ਕੰਮ ਸ਼ੁਰੂ ਹੈ ਜੀ। ਹਾਂਜੀ।
ਆਓ ਬਾਈ।
ਨਹੀਂ, ਉਹ ਚ ਨਹੀਂ ਆ ਜਾਂਦਾ ਹੁੰਦਾ, ਉਹ ਬਾਇਓ ਜਿਹੇ ਚ ਲਿਖ ਦਿੰਦੇ ਹੁੰਦੇ ਆ ਨਾ, ਧੂੰਏਂ ਵਾਲਾ ਬੰਦਾ, ਉਹ ਬਾਈ ਦਾ ਨਾਂ ਲਿਖ ਦਿੰਦੇ।
ਹੋਰ ਅਸਾਂ ਹੋਰ ਓਹਲੇ ਕਰਦੇ ਓਹਲੇ।
ਬਾਈ 6000 ਦੀ ਦੂਜੀ ਦਿਓ ਤੁਹਾਨੂੰ ਐਂਡਰੋਇਡ ਵਿੱਚ ਲੈਪਟਾਪ ਪਾਉਣ ਵਾਲੀ ਦੇ ਦਿਓ ਕਿੰਨੇ ਦੀ
ਲਓ ਜੀ, ਅਸੀਂ ਸ਼ੂਟਿੰਗ ਦੇ ਨਾਲ ਨਾਲ ਲੰਗਰ ਪਾਣੀ ਵੀ ਚੱਲ ਰਿਹਾ।
ਹਾਂ।
ਸਾਰਿਆਂ ਨੇ ਆਓ ਖਾਓ। ਉਧਰ ਦੋ ਜਣ ਨਾਲ ਕੱਪ ਚਾਹ।
ਆ ਵੇਖ, ਆ ਗੀਤ ਸ਼ੂਟ ਕਰਨ ਦਾ ਮਿਹਨਤ ਵੇਖੋ ਕਿੰਨੀ ਕਰਨੀ ਪੈਂਦੀ ਹੈ ਗੀਤ ਸ਼ੂਟ ਕਰਨ ਤੇ।
ਆ ਬੈਟਰੀ ਲਿਆਂਦੀ ਯਾਰ ਬਾਈ।
ਸਾਡੇ ਚੱਲਦੇ ਕੈਮਰੇ ਦੀ ਬੈਟਰੀ ਡਾਊਨ ਹੋ ਗਈ ਸੀ।
ਜਦੋਂ ਨੂੰ ਪ੍ਰਬੰਧ ਕੋਈ ਕਰਦੇ, ਉਹਦੇ ਨਾਲ ਦੇ ਨਾਲ ਕੁਝ ਹੋਰ। ਖੜ ਜਾ, ਖੜ ਜਾ ਕਰਨ ਦੀ।
ਪਹਿਲਾਂ ਇਹ ਧੂਏ ਤੇ ਬੜਾ ਮੱਥਾ ਮਾਰਿਆ, ਜਦੋਂ ਧੂੰਆਂ ਚੱਲ ਪਿਆ ਬੈਟਰੀ ਡਾਊਨ ਹੋ ਗਈ। ਆ ਵੇਖੋ,
ਲੈ ਕੇ ਆਇਆ ਬਾਹਰ।
ਉਹ ਵਾਕਈ ਖੂਹ ਚੋਂ ਲੈ ਕੇ ਆਇਆ ਪਾਣੀ ਉਹ।
ਮੈਨੂੰ ਲੱਗਦਾ ਉਦੋਂ ਪੱਤੇ ਮੁੱਕ ਜਾਣੇ ਇਹਨਾਂ ਦੇ।
ਬਸ ਹੋ ਗਿਆ ਧੂੰਆਂ, ਚਲੋ।
ਹੁਣ ਮੈਨੂੰ ਲੱਗਦਾ ਤੁਹਾਡੀ ਡਾਇਰੈਕਸ਼ਨ ਉਹ ਉੱਠ ਗਈ ਹੈ, ਡਾਇਰੈਕਸ਼ਨ ਉਧਰ ਚੱਲ
ਚਲੋ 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 ਚਲੋ, ਆ ਜਾਓ ਵੀ, ਆ ਜਾਓ। ਉਹ ਥੱਲੇ ਬਹਿ ਜਾਓ ਤੁਸੀਂ।
ਕੋਲੇ।
ਚਲੋ ਰੈਡੀ, ਕੈਮਰਾ ਫੇਸ। ਹਾਂਜੀ।
ਇਹ ਬਾਈ ਸਾਡੇ ਜਗਦੇਵ ਟਹਿਣਾ,
ਸਾਡਾ video director
video director Jagdev Tehna ਬਾਈ।
ਅੱਜ ਬੋਲਦਾ ਨਹੀਂ ਮੋੜ ਤਾਰੇ ਦਾ।
ਬਾਈ ਉਹ ਗੱਲ ਫਿਰ ਦੱਸਦੀ ਹੈ ਵਲੌਗ 'ਚ ਹੈ ਬਾਈ, ਬੋਲੋ ਕੁਛ।
ਨਾ, ਮੈਂ ਕੁਝ ਨਹੀਂ ਬੋਲ।
ਹੁਣ ਸਭ ਵਲੌਗ ਹੀ ਬੋਲੂਗਾ ਅੱਗੇ ਜਾ ਕੇ।
ਘੈਂਟ ਬੰਦਾ, ਘੈਂਟ ਬੰਦਾ ਸਾਡਾ ਬਾਈ ਜਗਦੇਵ ਟਹਿਣਾ।
ਚਾਰੇ ਅੱਗ, ਉਹ ਅੱਗ ਕਹਿੰਦੇ ਤੂੰ।
ਲਓ ਜੀ, ਸਾਡੇ ਹੋ ਗਿਆ ਸ਼ੂਟ ਖਤਮ ਤੇ ਹੁਣ ਅਸੀਂ ਚੱਲੇ ਹਾਂ ਵਾਪਸ। ਅਸੀਂ ਆਏ ਸੀਗੇ ਕ੍ਰੀਏਟਿਵ ਲੋਕੇਸ਼ਨ ਤੇ ਪਿੰਡ ਰਾਈਆਂ ਤੇ ਆਪਣਾ ਸ਼ਹਿਰ ਸੀਗਾ ਭਦੌੜ।
ਭਦੌੜ ਜੀ। ਭਦੌੜ ਬਾਰੇ ਤੁਹਾਨੂੰ ਅਸੀਂ ਪਹਿਲਾਂ ਦੱਸਿਆ ਹੀ ਸੀਗਾ ਵੀ ਜਿਹੜੇ ਜਿਹੜੇ ਆਰਟਿਸਟ ਇੱਥੋਂ ਦੇ ਹੈਗੇ ਆ ਉਹਨਾਂ ਬਾਰੇ, ਤੇ ਤੁਸੀਂ ਵੀ ਸਾਰਿਆਂ ਜਾਣਿਆਂ ਨੇ ਕ੍ਰੀਏਟਿਵ ਲੋਕੇਸ਼ਨ ਤੇ ਜ਼ਰੂਰ ਆਉਣਾ ਤੇ ਬਹੁਤ ਹੀ ਘੈਂਟ ਲੋਕੇਸ਼ਨ ਬਣੀ ਹੋਈ ਹੈ ਜੀ।
ਬਹੁਤ ਸੋਹਣੀ ਲੋਕੇਸ਼ਨ ਬਣੀ ਆ, ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ।
ਹਾਂਜੀ ਜੀ ਜੀ।
ਜੇ ਕਿਸੇ ਨੇ ਪ੍ਰੀ ਵੈਡਿੰਗ ਕਰਵਾਉਣੀ ਆ ਜਾਂ ਕਿਸੇ ਨੇ ਫੋਟੋ ਸ਼ੂਟ ਕਰਾਉਣਾ ਆਪਦਾ ਜਾਂ ਵੀਡੀਓ ਦੀ ਕੋਈ ਵੀਡੀਓ ਬਣਾਉਣੀ ਆ Song ਦੀ, ਤਾਂ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ।
ਜੀ।
ਬੜੀ ਸੋਹਣੀ ਚੀਜ਼ ਬਣੀ ਆ, ਤੁਹਾਨੂੰ ਪਤਾ ਲੱਗ ਜੂਗਾ।
ਅਸੀਂ ਸਾਰਾ ਟੱਬਰ ਹੁਣ ਫੇਰ ਗੱਡੀ ਦੇ ਵਿੱਚ ਬਹਿ ਗਏ ਆ ਤੇ ਜੁੜੇ ਰਿਹਾ ਕਰੋ।
ਤੇ ਅਸੀਂ ਫਿਰ ਗੱਡੀ ਦੇ ਵਿੱਚ ਬੈਠ ਗਏ ਆ। ਸਾਡੇ ਚੈਨਲ ਜਸਪ੍ਰੀਤ ਕੌਰ ਜੱਸ ਬਰਾੜ ਨਾਲ ਜੁੜੇ ਰਿਹਾ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਤੇ ਜਿਹੜਾ ਸਾਡਾ ਨਵਾਂ ਗਾਣਾ ਅਸੀਂ ਸ਼ੂਟ ਕੀਤਾ ਉਹ ਸਾਡੇ ਚੈਨਲ ਤੇ ਹੀ ਆਉਣਾ।
ਜੀ।
ਤੇ ਵੱਧ ਤੋਂ ਵੱਧ ਸ਼ੇਅਰ, ਕਮੈਂਟ, ਲਾਈਕ ਕਰਿਓ, ਪਿਆਰ ਦਿਓ।
ਤੇ ਬਹੁਤ ਬਹੁਤ ਜਲਦੀ ਸਾਡਾ ਗੀਤ ਆ ਜਾਣਾ।
ਇਸੇ ਚੈਨਲ ਤੇ ਅਸੀਂ ਪਾਵਾਂਗੇ।
ਤੁਸੀਂ ਕਹੋਗੇ ਕਿੱਦੇ ਤੇ ਲੱਗੇ, ਬਹੁਤ ਜਲਦੀ, ਬਹੁਤ ਜਲਦੀ।
ਆ ਜਾਣਾ,
ਸ਼ੂਟਿੰਗ ਹਜੇ ਹੁਣ ਕੀਤੀ ਆ,
ਆ ਜਾਣਾ ਬਸ, ਤਿਆਰ ਰਹੋ
ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਾਡਾ ਗੀਤ ਜਿਹੜਾ ਉਹ ਜਨਵਰੀ ਦੇ ਵਿੱਚ ਵਿੱਚ ਹੀ ਅਸੀਂ ਰਿਲੀਜ਼ ਕਰ ਦੇਣਾ ਹੈਗਾ।
ਜੀ।
ਤੇ ਸਾਡੇ ਚੈਨਲ ਨਾਲ ਸਾਰੇ ਜਣੇ ਜੁੜੇ ਰਹੋ, ਜਸਪ੍ਰੀਤ ਕੌਰ ਜੱਸ ਬਰਾੜ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਹਾਂ, ਉਹ ਉੱਤੇ ਬੈਠ ਜਾਓ, ਜਿਵੇਂ ਕਹਿੰਦੇ ਹੁੰਦੇ ਉੱਤੇ ਬੈਠੇ ਰਿਹਾ ਕਰੋ, ਸਾਡੀਆਂ ਸਾਰੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣਗੇ।
ਘੰਟੀ ਵਾਲਾ ਬਟਨ ਨੱਪ ਲਿਆ ਕਰੋ ਨੋਟੀਫਿਕੇਸ਼ਨ ਦਾ।
ਤੇ ਅਸੀਂ ਸਾਰਾ ਟੱਬਰ ਮੁੜ ਚੱਲੇ ਆ ਫੇਰ ਭਾਈ ਘਰਾਂ ਨੂੰ, ਤੇ ਸਾਡੇ ਵਲੌਗ ਨਾਲ ਐਂਡ ਤੱਕ ਹਜੇ ਜੁੜੇ ਰਹੋ, ਕਿਉਂਕਿ ਹਜੇ ਵੀ ਥੋੜਾ ਵਲੌਗ ਭਦੌੜ ਹਜੇ ਮਿਲਣਾ ਇੱਕ ਭਗਤੇ, ਅਸੀਂ ਥੋੜਾ ਕਿਸ ਹੈਗਾ ਪ੍ਰਮੋਸ਼ਨ ਕਰਨੀ ਹੈਗੀ ਆ, ਤੁਸੀਂ ਉਹਦੇ ਨਾਲ ਵੀ ਜੁੜੇ ਰਹੋ।
ਹਜੇ ਖਤਮ ਨਹੀਂ ਹੋਇਆ, ਹਜੇ ਇੱਕ ਹੋਰ ਇੱਕ ਦਾ। ਹਾਂ, ਭਦੌੜ ਵੀ ਕਰਨੀ ਆ ਤੇ ਭਗਤੇ ਵੀ ਕਰਨੀ ਆ, ਤੇ ਬਸ ਵਲੌਗ ਨਾਲ ਹਜੇ ਜੁੜੇ ਰਹੋ, ਇਹ ਖਤਮ ਨਹੀਂ ਹੁੰਦਾ।
ਭਗਤੇ ਵੀ ਆਇਓ ਫਿਰ ਅੱਗੇ ਹੋਰ ਕੁਝ ਨਵੇਂ ਨਵੀਆਂ।
ਤੇ ਹੋਰ ਦਿਖਾਉਂਦੇ ਆ ਤੁਹਾਨੂੰ ਵਧੀਆ ਵਧੀਆ ਚੀਜ਼ਾਂ। ਆ ਜਾਓ
ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ, ਮੈਂ ਤੁਹਾਡੀ ਆਪਣੀ ਪੰਜਾਬੀ ਸਿੰਗਰ ਜਸਪ੍ਰੀਤ ਕੌਰ ਜੱਸ ਬਰਾੜ। ਅਸੀਂ ਅੱਜ ਪਹੁੰਚੇ ਹਾਂ ਜੀ ਸ਼ਹਿਰ ਭਦੌੜ ਦੇ ਵਿੱਚ, ਤੇ ਅਸੀਂ ਪਹੁੰਚੇ ਹਾਂ ਜੀ ਅੱਜ।
ਦੀ ਜੈਕਸ ਕੈਫੇ ਤੇ ਆ ਜਾਓ, ਤੁਹਾਨੂੰ ਲੈ ਚੱਲੀਏ ਕੈਫੇ ਦੇ ਅੰਦਰ।
ਹਾਂਜੀ, ਆਜੋ ਤੁਹਾਨੂੰ ਅੰਦਰ ਲੈ ਕੇ।
ਆ ਜਾਓ।
ਚਲੋ ਚਲੋ ਚਲੋ। ਬਹੁਤ ਸੋਹਣੀ ਡੈਕੋਰੇਸ਼ਨ ਆ ਬਾਈ ਹੁਣਾਂ ਦੀ, ਬਹੁਤ ਸੋਹਣੀ ਲੋਕੇਸ਼ਨ ਆ।
ਸਤਿ ਸ਼੍ਰੀ ਅਕਾਲ ਬਾਈ। ਹੋਰ ਬਾਈ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ ਜੀ।
ਬਹੁਤ ਵਧੀਆ ਜੀ,
ਪਹਿਲਾਂ ਤੁਹਾਡਾ ਧੰਨਵਾਦ ਜੀ ਸਾਡੇ ਕੈਫੇ ਪਹੁੰਚਣ ਤੇ।
Thank you ਜੀ, thank you.
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ।
ਤੇ ਇਹ ਹੈ ਜੀ ਸ਼ਹਿਰ ਭਦੌੜ ਦੇ ਵਿੱਚ ਦਾ।
ਦੀ ਜੈਕਸ ਕੈਫੇ।
ਹਾਂ ਜੀ ਜੀ
ਤੇ ਇਹ ਬਾਈ ਜੀ ਆਪਣੇ ਸ਼ੁਭ ਨਾਮ ਜੀ ਆਪਣਾ?
ਪ੍ਰਿਤਪਾਲ ਸਿੰਘ।
ਪ੍ਰਿਤਪਾਲ ਸਿੰਘ। ਇਹ ਬਾਈ ਜੀ ਦਾ ਜੈਕਸ ਕੈਫੇ,
ਹਾਂਜੀ, ਇਹਨਾਂ ਦੀ ਡਿਊਟੀ ਇੱਥੇ ਹੁੰਦੀ ਹੈ ਜੀ। ਤੇ ਤੁਸੀਂ ਵੀ ਇੱਥੋਂ ਦੇ ਜਿੰਨੇ ਵੀ ਲਾਗੇ ਦੇ ਸ਼ਹਿਰ ਹੈਗੇ ਆ, ਜਿੰਨੇ ਪਿੰਡ ਹੈਗੇ ਆ, ਤੁਸੀਂ ਸਾਰਿਆਂ ਜਣਿਆਂ ਨੇ ਜ਼ਰੂਰ ਇੱਥੇ ਵਿਜ਼ਿਟ ਕਰਨਾ ਹੈਗਾ,
ਇਹ ਓਨਰ ਨੇ। ਇੱਕ ਵਾਰੀ ਬਾਈ ਹੋਰਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ, ਆ ਕੇ ਦੇਖੋ, ਤੁਹਾਨੂੰ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲੂਗੀ।
ਜ਼ਰੂਰ ਦੇਣਾ ਜੀ।
ਬਾਈ ਜੀ ਆਪਣੇ ਇੱਥੇ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ? ਚਲੋ ਮੈਂ ਵੀਡੀਓ 'ਚ ਕਹਿ ਤਾਂ ਦਿੱਤਾ ਵੀ ਹਰ ਇੱਕ।
ਆਪਣੇ ਕੋਲੇ ਸਾਰਾ ਕੁਝ ਹੀ ਹੈ ਜੀ ਮੀਨੂ ਤੇ, ਮਤਲਬ
ਜੀ ਜੀ,
ਹਾਂਜੀ,
ਵੈਜ ਨਾਨ ਵੈਜ ਹਰੇਕ ਆਈਟਮ ਮਿਲਦੀ ਹੈ ਜੀ।
ਓਕੇ,
ਠੀਕ ਹੈ ਜੀ,
ਹਾਂਜੀ, ਜਿਵੇਂ ਪੀਜ਼ਾ, ਬਰਗਰ, ਰੈਪ ਸਭ ਕੁਝ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ
ਠੀਕ ਹੈ ਜੀ।
ਹਾਂਜੀ ਹਾਂਜੀ।
ਜੀ, ਠੀਕ ਹੈ। ਤੇ ਤੁਸੀਂ ਸਾਰਿਆਂ ਜਣਿਆਂ ਨੇ ਭਦੌੜ ਸ਼ਹਿਰ ਵਾਲਿਓ ਸੁਣ ਲਓ ਹੁਣ, ਤੇ ਇੱਥੇ ਜ਼ਰੂਰ ਆਉਣਾ ਹੈਗਾ। ਤੇ ਅਸੀਂ ਵੀ ਸਪੈਸ਼ਲ ਇੱਥੇ ਆਏ ਹਾਂ,
ਅਸੀਂ ਸਪੈਸ਼ਲ ਆਏ ਹਾਂ, ਸਾਨੂੰ ਸਾਡੇ ਰਿਲੇਟਿਵ ਬਾਈ ਜਗਜੀਤ ਸਿੰਘ ਨੇ ਸਾਨੂੰ ਭੇਜਿਆ ਸੀਗਾ ਇੱਥੇ, ਕਹਿੰਦੇ ਤੁਸੀਂ ਇੱਕ ਵਾਰੀ ਜਾ ਕੇ ਆਓ ਉੱਥੇ, ਵਿਜ਼ਿਟ ਜ਼ਰੂਰ ਕਰਕੇ ਆਓ। ਤੇ ਅਸੀਂ ਬਾਈ ਜੀ ਦੇ ਕਹਿਣ ਤੇ ਆਏ ਹਾਂ ਤੇ ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ ਬਾਈ ਜੀ ਕੋਲੇ।
ਤੇ ਤੁਸੀਂ ਵੀ ਜ਼ਰੂਰ ਪਹੁੰਚਣਾ ਸਾਰਿਆਂ ਜਣਿਆਂ ਨੇ।
ਹਾਂਜੀ, ਤੁਹਾਡਾ ਧੰਨਵਾਦ ਜੀ, ਪੰਜਾਬੀ ਸਿੰਗਰ Jaspreet kaur Jass Brar ਪਹੁੰਚੇ ਜੀ ਆਪਣੇ ਕੈਫੇ ਤੇ।
Thank you ਜੀ, thank you.
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਜੀ।
ਤੇ ਤੁਸੀਂ ਵੀ ਸਾਰੇ ਜਾਣਿਆਂ ਨੇ ਆ ਕੇ ਜ਼ਰੂਰ ਇੱਥੇ ਟੇਸਟ ਕਰਨਾ ਹੈਗਾ। ਟੇਸਟ ਬਹੁਤ ਵਧੀਆ ਹੈਗਾ, ਸਾਨੂੰ ਤਾਂ ਬਹੁਤ ਵਧੀਆ ਲੱਗਾ। ਅਸੀਂ ਪੀਜ਼ੇ ਖਾ ਲਏ ਹੈਗੇ ਆ ਤੇ ਮੈਨੂੰ ਲੱਗਦਾ ਅਸੀਂ ਨਾਲ ਵੀ ਲੈ ਜਾਣੇ ਹੈਗੇ, ਜਿਹੜੇ ਹਿਸਾਬ ਨਾਲ ਇਹਨਾਂ ਦਾ ਟੇਸਟ ਹੈਗਾ। ਬਹੁਤ ਮਜ਼ਾ ਆਇਆ ਤੇ ਸਾਰਿਆਂ ਜਾਣਿਆਂ ਨੇ ਇੱਥੇ ਜ਼ਰੂਰ ਆਉਣਾ ਹੈਗਾ ਤੁਸੀਂ।
ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ।
ਓਕੇ ਜੀ, ਬਾਏ ਬਾਏ।
ਧੰਨਵਾਦ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ, ਮੈਂ ਤੁਹਾਡੀ ਆਪਣੀ ਪੰਜਾਬੀ ਸਿੰਗਰ Jaspreet kaur Jass Brar। ਅਸੀਂ ਪਹੁੰਚੇ ਹਾਂ ਜੀ ਸ਼ਹਿਰ ਭਗਤੇ ਦੇ ਵਿੱਚ ਤੇ ਆਜੋ ਫਿਰ ਤੁਹਾਨੂੰ ਲੈ ਚੱਲਦੇ ਹਾਂ
ਦਾ ਜੈਕਸ ਕੈਫੇ।
ਕੈਫੇ।
ਆ ਜਾਓ, ਤੁਹਾਨੂੰ ਲੈ ਕੇ।
ਯਾਰ ਇਹਦੀ ਫਲੈਸ਼ ਔਨ ਹੋ ਗਈ।
ਕੋਈ ਨਾ ਹੈ ਬੰਦ ਕਰਕੇ ਕਰ ਲਈ ਜੀ, ਹੋਰ ਹੋ ਗਿਆ ਤਾਂ ਕਹਿੰਦਾ ਮੈਂ ਫਲੈਸ਼ ਆਨ ਹੋ ਗਈ, ਕਹਿੰਦਾ ਫਲੈਸ਼।
ਬਹੁਤ ਸੋਹਣੀ ਲੋਕੇਸ਼ਨ ਆ ਬਈ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ
ਹਾਂਜੀ।
ਲਓ ਜੀ, ਅੱਜ ਅਸੀਂ ਪਹੁੰਚੇ ਦਾ ਜੈਕਸ ਕੈਫੇ ਭਗਤੇ ਭਾਈ ਕੇ।
ਜੀ। ਜੀ
ਮੇਰੇ ਨਾਲ ਬਾਈ ਓਨਰ ਰਣਦੀਪ ਸਿੰਘ ਗੋਰਾ ਤੇ ਸਾਡੇ ਬਹੁਤ ਹੀ ਹਰਮਨ ਪਿਆਰੇ ਬਾਈ ਜੀ ਜਗਜੀਤ ਸਿੰਘ ਜੀ।
ਜਗਜੀਤ ਸਿੰਘ ਸਮਾਧ ਭਾਈ ਤੋਂ ਮੇਰੇ ਬਾਈ ਜੀ ਹੈ ਵੱਡੇ।
ਤੇ ਅੱਜ ਅਸੀਂ ਇਹਨਾਂ ਕੋਲੇ ਵਿਜ਼ਿਟ ਕੀਤਾ ਭਗਤੇ ਭਾਈ ਕੇ ਦਾ ਜੈਕਸ ਕੈਫੇ ਵਿੱਚ।
ਬੜੇ ਟਾਈਮ ਦੇ ਸੋਚਦੇ ਸੀ ਵੀ ਜਦੋਂ ਇੱਧਰ ਅਸੀਂ ਗਏ ਅਸੀਂ ਜ਼ਰੂਰ ਜਾਣਾ ਹੈਗਾ, ਤੇ ਪਰ ਅਸੀਂ ਤਾਂ ਭਾਈ ਇੱਥੇ ਵਿਜ਼ਿਟ ਕਰ ਲਿਆ ਹੈਗਾ। ਤੁਸੀਂ ਵੀ ਨੇੜੇ ਨੇੜੇ ਦੇ ਸਾਰੇ ਪਿੰਡਾਂ ਵਾਲੇ, ਸਾਰੇ ਸ਼ਹਿਰਾਂ ਵਾਲੇ ਸੁਣ ਲਓ, ਇੱਕ ਵਾਰੀ ਜ਼ਰੂਰ ਆ ਕੇ ਵਿਜ਼ਿਟ ਕਰਿਓ ਤੇ ਨਾਲੇ ਇੱਥੋਂ ਦਾ ਟੇਸਟ ਦੇਖਿਓ ਵੀ ਪੀਜ਼ਾ ਐਂਡ ਬਰਗਰ, ਹੋਰ ਕਿਹੜੀ ਕਿਹੜੀ ਡਿਸ਼ ਕਰਦੇ ਹੋ ਤੁਸੀਂ?
ਹਾਂਜੀ, ਸਾਨੂੰ ਮਾੜਾ ਜਿਹਾ ਇੰਟਰੋਡਿਊਸ
ਨਾਨ ਵੈਜ ਚ ਹਾਂ, ਚਿਕਨ ਪੌਪ ਹੋ ਗਿਆ ਜੀ, ਫਿਸ਼ ਪੌਪ ਹੋ ਗਿਆ, ਚਿਕਨ ਇੰਗਲਿਸ਼ ਹੋ ਗਿਆ, ਸਾਰਾ ਹੈਗਾ ਨਾਨ ਵੈਜ,
ਨਾਨ ਵੈਜ, ਓਕੇ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਵੀ ਤੁਸੀਂ ਇੱਥੇ ਆਓ ਜੇ ਵੀ ਤੁਹਾਨੂੰ ਸਾਰੀ ਵੈਰਾਈਟੀ ਮਿਲੂਗੀ, ਨਾਨ
veg, non veg.
ਹਰ ਵੈਰਾਈਟੀ ਮਿਲੂਗੀ ਜੀ।
ਵੈਜ ਵੈਜ ਸਾਰਾ ਕੁਝ ਤੁਹਾਨੂੰ ਮਿਲੂਗਾ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ, ਸੇਵਾ ਦਾ ਮੌਕਾ ਬਾਈ ਜੀ ਹੋਰਾਂ ਨੂੰ ਜ਼ਰੂਰ ਦਿਓ। ਅਸੀਂ ਵੀ ਬਹੁਤ ਦੂਰੋਂ ਚੱਲ ਕੇ ਆਏ ਆ, ਬਾਈ ਜੀ ਕੋਲੇ ਆਏ ਸੀਗੇ।
ਸਹੀ ਗੱਲ ਹੈ। ਅਸੀਂ ਮੁਕਤਸਰ ਸਾਹਿਬ ਤੋਂ ਆਏ ਹਾਂ ਤੇ ਆਏ ਅਸੀਂ ਭਗਤੇ ਭਾਈ ਕੇ ਆ। ਤੇ
ਦਾ ਜੈਕਸ ਕੈਫੇ 'ਚ ਇੱਕ ਹੋਰ ਖਾਸੀਅਤ ਆ, ਇਹ 20 ਕਿਲੋਮੀਟਰ ਦੇ ਦਾਇਰੇ 'ਚ ਹੋਮ ਡਿਲੀਵਰੀ ਕਰਦੇ ਨੇ।
ਸਹੀ ਗੱਲ ਹੈ ਜੀ, ਕਈ ਵਾਰ ਕਈ ਲੇਡੀਜ਼ ਹੁੰਦੀਆਂ ਵੀ ਆਪਾਂ ਆ ਨਹੀਂ ਸਕਦੇ ਹੈਗੇ, ਤੇ ਪਰ ਤੁਸੀਂ ਨਾ ਘਰੇ ਬੈਠੇ ਵੀ ਮੰਗਵਾ ਸਕਦੀਆਂ, ਘਰ ਵਾਲਿਆਂ ਦੀਆਂ ਜੇਬਾਂ ਨੂੰ ਚੂਨਾ ਲਾ ਸਕਦੀਆਂ ਜ਼ਰੂਰ।
ਹਾਂ, ਇੱਕ ਵਾਰੀ ਬਾਈ ਜੀ ਹੋਰਾਂ ਨੂੰ ਜ਼ਰੂਰ ਮੌਕਾ ਦਿਓ ਜੀ ਸੇਵਾ ਦਾ।
ਹੋਮ ਡਿਲੀਵਰੀ ਬਿਲਕੁਲ ਫ੍ਰੀ ਆ।
ਹੋਮ ਡਿਲੀਵਰੀ ਬਿਲਕੁਲ ਫ੍ਰੀ ਹੈ ਜੀ।
ਹੋਮ ਡਿਲੀਵਰੀ ਹੈ ਜਿਹੜੀ ਬਿਲਕੁਲ ਫ੍ਰੀ ਹੈ। ਇਹ ਹੈ ਜੀ ਸ਼ਹਿਰ ਭਗਤਾ ਭਾਈਕਾ, ਜਿੱਥੇ ਇਹ ਕੈਫੇ ਬਣਿਆ ਹੋਇਆ ਹੈਗਾ, ਤੇ ਤੁਸੀਂ ਸਾਰਿਆਂ ਜਣਿਆਂ ਨੇ ਜ਼ਰੂਰ ਵਿਜ਼ਿਟ ਵੀ ਕਰਨਾ ਤੇ ਆਨਲਾਈਨ ਡਿਲੀਵਰੀ ਵੀ ਹੁੰਦੀ ਹੈ।
ਲਓ ਜੀ, ਅਸੀਂ ਤਾਂ ਹੁਣ ਪੀਜ਼ਾ ਖਾ ਲਿਆ ਹੈਗਾ, ਸਾਨੂੰ ਤਾਂ ਬਹੁਤ ਟੇਸਟੀ ਲੱਗਾ। ਨਾਲ ਅਸੀਂ ਪੀਤੀ ਹੈਗੀ ਆ ਕੌਫੀ, ਬਹੁਤ ਟੇਸਟੀ ਲੱਗੀ।
ਕੌਫੀ।
ਤੇ ਪਰ ਤੁਸੀਂ ਵੀ ਸਾਰੇ ਜਣਿਆਂ ਨੇ ਜ਼ਰੂਰ ਇੱਥੇ ਵਿਜ਼ਿਟ ਕਰਨਾ ਹੈਗਾ ਭਗਤਾ ਭਾਈ ਕਾ
ਦਾ ਜੈਕਸ ਕੈਫੇ 'ਚ।
ਜੀ।
ਅਸੀਂ ਤਾਂ ਪੀਜ਼ਾ ਤੇ ਕੌਫੀ ਪੀਜ਼ਾ ਖਾਧਾ, ਕੌਫੀ ਪੀਤੀ, ਸਾਨੂੰ ਤਾਂ ਬਹੁਤ ਘੈਂਟ ਲੱਗਿਆ।
ਤੇ ਨਾਲ ਅਸੀਂ ਪੈਕ ਵੀ ਕਰਾ ਲਿਆ ਹੈਗਾ।
ਬਾਕੀ ਹਾਂ, ਬਾਕੀ ਜੋ ਤੁਸੀਂ ਆਖੋਗੇ, ਜੋ ਤੁਸੀਂ ਕਹੋਗੇ, ਵੈਜ ਨਾਨ ਵੈਜ ਜੋ ਵੀ ਤੁਹਾਡਾ ਦਿਲ ਕਰਦਾ, ਤੁਸੀਂ ਇੱਥੇ ਆਓ, ਜ਼ਰੂਰ ਵਿਜ਼ਿਟ ਕਰੋ, ਤੁਹਾਨੂੰ ਹਰ ਆਈਟਮ ਵਧੀਆ ਫਰੈਸ਼ ਮਿਲੂਗੀ ਜੀ ਤੁਹਾਨੂੰ।
ਜੀ। ਜੀ।
ਲਓ ਜੀ, ਅਸੀਂ ਕਰਿਆ ਗੀਤ ਸ਼ੂਟ, ਅਸੀਂ ਪਹੁੰਚ ਗਏ ਆਪਣੇ ਘਰੇ ਤੇ ਅਸੀਂ ਕੁਝ ਦਿਨ ਪਹਿਲਾਂ ਇੱਕ ਵਲੌਗ ਪਾਇਆ ਸੀ।
ਤੇ ਜਿਸ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਹੈਗਾ। ਸਾਡੇ ਗੀਤ ਦੀ ਸ਼ੂਟਿੰਗ ਸੀਗੀ, ਉਹ ਕੰਪਲੀਟ ਹੋ ਗਈ ਹੈ। ਤੇ ਹੁਣ ਜਿਹੜਾ ਆਹ ਵਾਲਾ ਵਲੌਗ ਹੈ, ਇਹਨੂੰ ਵੀ ਤੁਸੀਂ ਬਹੁਤ ਸਾਰਾ ਸਪੋਰਟ ਕਰਿਓ, ਪਿਆਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਹੁਣ ਜਿਹੜਾ ਸਾਡਾ ਜੀ ਆ ਰਿਹਾ ਹੈਗਾ ਨਵਾਂ ਗੀਤ ਮੇਰਾ ਮਾਹੀ, ਉਹ 1 ਫਰਵਰੀ ਨੂੰ 5 ਵਜੇ ਰਿਲੀਜ਼ ਹੋ ਜਾਣਾ ਐਸੇ ਚੈਨਲ ਜਸਪ੍ਰੀਤ ਕੌਰ ਜੱਸ ਬਰਾੜ ਤੇ।
ਗੀਤ ਮੇਰਾ ਮਾਹੀ,
ਤੇ ਤੁਸੀਂ ਸਾਰੇ ਜਣਿਆਂ ਨੇ ਵੱਧ ਤੋਂ ਵੱਧ ਸ਼ੇਅਰ ਕਰਨਾ, ਸਪੋਰਟ ਕਰਨਾ। ਆਸ ਕਰਦੇ ਹਾਂ ਵੀ ਤੁਸੀਂ ਪਹਿਲਾਂ ਤੋਂ ਵੀ ਜ਼ਿਆਦਾ ਪਿਆਰ ਬਖਸ਼ੋਗੇ ਸਾਡੇ ਗੀਤ ਨੂੰ।
ਤੇ ਇੱਕ ਹੋਰ 31 ਤਰੀਕ ਨੂੰ ਗਾਣੇ ਦਾ ਟੀਜ਼ਰ ਰਿਲੀਜ਼ ਹੋਣਾਗਾ, ਉਹ ਵੀ ਸ਼ਾਮ ਨੂੰ 5 ਵਜੇ ਰਿਲੀਜ਼ ਕਰਾਂਗੇ।
ਉਹ ਵੀ 5 ਵਜੇ, ਜੀ,
ਤੇ ਅਗਲੇ ਦਿਨ 1 ਤਰੀਕ ਨੂੰ full video, full Song Jaspreet Kaur Jass Brar YouTube channel ਤੇ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਸ਼ਾਮ ਨੂੰ 5 ਵਜੇ।
5 ਵਜੇ, 5 ਵਜੇ।
ਤੇ ਉਮੀਦ ਕਰਦਾ ਤੁਸੀਂ ਸਾਰੇ ਜਿਵੇਂ ਪਹਿਲਾਂ ਗੀਤਾਂ ਨੂੰ ਪਿਆਰ ਕੀਤਾ, ਇਸ ਨੂੰ ਵੀ ਓਨਾ ਹੀ ਭਰਵਾਂ ਹੁੰਗਾਰਾ ਦਓਗੇ। ਤੇ ਉਮੀਦ ਕਰਦੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਇਸੇ ਤੇ ਆਊਗਾ ਸਾਡਾ ਨਵਾਂ ਗੀਤ ਮੇਰਾ ਮਾਹੀ
ਤੇ ਸਾਡੇ ਸਾਰੇ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਤੇ ਇਹ ਸਾਰੀਆਂ ਵੀ ਜਿੰਨੇ ਵਲੌਗ ਦੇਖੇ ਤੁਸੀਂ, ਉਹਨਾਂ ਨੂੰ ਵੀ ਬਹੁਤ ਪਿਆਰ ਦਿੱਤਾ। ਤੇ ਅੱਗੇ ਜਿਹੜੇ ਸਾਰੇ ਸਾਡੇ ਅੱਗੇ ਹੋਰ ਵਲੌਗ ਆਉਣਗੇ, ਉਹ ਆਉਣਗੇ ਜੀ ਜਸ ਜੋਤ ਵਲੌਗਸ ਚੈਨਲ ਤੇ ਆਉਣਗੇ, ਨਵਾਂ ਚੈਨਲ ਆ।
ਵਲੌਗਸ। ਇਹ ਸਾਡਾ ਨਵਾਂ ਚੈਨਲ ਆ ਜੀ, ਤੇ ਇਸ ਤੇ ਸਾਰੇ ਵਲੌਗ ਆਇਆ ਕਰਨਗੇ। ਤੇ ਜਸਪ੍ਰੀਤ ਕੌਰ ਜੱਸ ਬਰਾੜ YouTube channel ਤੇ ਇਹ ਤੇ ਸਾਰੇ ਸ਼ੋਜ਼ ਦੀਆਂ ਵੀਡੀਓ ਤੇ ਸਾਡੇ Song ਆਇਆ ਕਰਨਗੇ ਜੀ। ਤੇ ਸਬਸਕ੍ਰਾਈਬਰ ਔਰ ਕਰਨਾ
ਦੋਵਾਂ ਚੈਨਲਾਂ ਨੂੰ ਤੁਸੀਂ ਕਰਨਾ ਹੈਗਾ ਸਪੋਰਟ, ਸਬਸਕ੍ਰਾਈਬ ਵੀ ਕਰਨਾ ਤੇ ਸਪੋਰਟ ਵੀ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਫਿਰ
ਤੇ ਅਸੀਂ ਲਿੰਕ ਤੁਹਾਨੂੰ ਦੇ ਦਾਂਗੇ ਉਸ ਚੈਨਲ ਦਾ, ਤੇ ਉਹਨੂੰ ਕਰ ਲਿਓ ਤੁਸੀਂ ਸਬਸਕ੍ਰਾਈਬਰ। ਬਾਏ ਬਾਏ ਜੀ, ਧੰਨਵਾਦ ਜੀ।
ਬਾਏ ਬਾਏ ਜੀ, ਧੰਨਵਾਦ ਜੀ।